ਜੇਕਰ ਇੱਕ ਨਿਆਣਾ ਜੰਮ ਕੇ ਤੁਸੀਂ ਸਮਝਦੇ ਹੋ ਕਿ ਤੁਹਾਡਾ ਭਵਿੱਖ ਸੁਰੱਖਿਅਤ ਹੋ ਗਿਆ ਹੈ, ਤਾਂ ਤੁਹਾਡੀ ਇਹ ਇੱਕ ਨਿਆਣਾ ਜੰਮਣ ਦੀ ਸਮਝ ਨੇ ਤੁਹਾਨੂੰ ਤੇ ਤੁਹਾਡੀ ਪੂਰੀ ਕੌਮ ਨੂੰ ਸੰਕਟ ਦੇ ਸਨਮੁਖ ਖੜ੍ਹਾ ਕਰ ਦਿੱਤਾ ਹੈ। ਜੇਕਰ ਛੇਤੀ ਇਹ ਨੀਤੀ ਨਾ ਬਦਲੀ ਗਈ ਤਾਂ ਸਿੱਖ ਕੌਮ ਇਸ ਦੁਨੀਆ ਤੋਂ ਖਤਮ ਹੋਣ ਵਾਲੀਆਂ ਕੌਮਾਂ ਵਿੱਚ ਸ਼ਾਮਲ ਹੋ ਜਾਵੇਗੀ। ਸਤਿ ਸ਼੍ਰੀ ਅਕਾਲ, Sirnawan ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਕਿਸੇ ਕੌਮ ਦੇ ਵਾਧੇ ਦੀ ਦਰ 2.1% ਤੋਂ ਘੱਟ ਜਾਵੇ ਤਾਂ ਸਮਝ ਲਓ ਕਿ ਉਹ ਕੌਮ ਆਪਣੇ ਆਪ ਨੂੰ ਖਤਮ ਕਰਨ ਵੱਲ ਤੁਰ ਪਈ ਹੈ। ਪੰਜਾਬ ਵਿੱਚ ਇਸ ਸਮੇਂ ਸਿੱਖਾਂ ਦੀ ਆਬਾਦੀ ਬਹੁਤ ਹੀ ਖਤਰਨਾਕ ਢੰਗ ਨਾਲ ਥੱਲੇ ਡਿੱਗ ਪਈ ਹੈ। ਸਿੱਖਾਂ ਦੀ ਆਬਾਦੀ ਦਾ ਵਾਧਾ ਦਰ 1971 ਤੋਂ 1991 ਤੱਕ 2.5% ਸੀ, ਪਰ 2001 ਦੀ ਮਰਦਮਸ਼ੁਮਾਰੀ ਵਿੱਚ ਥੱਲੇ ਡਿੱਗ ਕੇ 1.4% ਹੋ ਗਿਆ। 2011 ਦੀ ਮਰਦਮਸ਼ੁਮਾਰੀ ਵਿੱਚ ਇਹ ਹੋਰ ਵੀ ਥੱਲੇ 1% ਤੇ ਡਿੱਗ ਪਿਆ। 1991 ਵਿੱਚ ਪੰਜਾਬ ਵਿੱਚ ਸਿੱਖਾਂ ਦੀ ਆਬਾਦੀ 63% ਸੀ, ਪਰ 2003 ਵਿੱਚ 60% ਹੋ ਗਈ। 2021 ਦੀ ਮਰਦਮਸ਼ੁਮਾਰੀ ਅਨੁਸਾਰ ਪੰਜਾਬ ਵਿੱਚ ਸਿੱਖ ਸਿਰਫ 57% ਰਹਿ ਗਏ ਨੇ। 30 ਸਾਲਾਂ ਵਿੱਚ ਕਿਸੇ ਕੌਮ ਦੀ ਆਬਾਦੀ ਦਾ 6% ਘਟ ਜਾਣ ਦਾ ਮਤਲਬ ਹੈ ਕਿ ਸਿੱਖ ਬਹੁਤ ਛੇਤੀ ਪੰਜਾਬ ਦੇ ਨਕਸ਼ੇ ਤੋਂ ਗਾਇਬ ਹੋ ਜਾਣਗੇ। 1981 ਵਿੱਚ ਸਿੱਖ ਭਾਰਤ ਦੀ ਆਬਾਦੀ ਦਾ 2% ਸਨ। 1991 ਵਿੱਚ ਘਟ ਕੇ 1.94 ਤੇ 2001 ਵਿੱਚ ਘਟ ਕੇ 1.90% ਰਹਿ ਗਏ। 2001 ਵਿੱਚ ਧਰਮਾਂ ਦੇ ਹਿਸਾਬ ਨਾਲ ਹਿੰਦੂਆਂ ਦੀ ਆਬਾਦੀ 20.4%, ਮੁਸਲਮਾਨਾਂ ਦੀ 36%, ਈਸਾਈਆਂ ਦੀ 22.6%, ਜੈਨੀਆਂ ਦੀ 26%, ਬੋਧੀਆਂ ਦੀ ਆਬਾਦੀ ਵਿੱਚ 35.3% ਦੀ ਦਰ ਨਾਲ ਵਾਧਾ ਰਿਕਾਰਡ ਕੀਤਾ ਗਿਆ, ਜਦ ਕਿ ਸਿੱਖਾਂ ਦੀ ਆਬਾਦੀ ਸਿਰਫ 18.2% ਵਧੀ ਰਿਕਾਰਡ ਕੀਤੀ ਗਈ। ਅਸਲ ਵਿੱਚ ਮੁੰਡਾ ਜੰਮਣ ਦੀ ਚਾਹਤ ਨੇ ਹਾਲਤ ਹੋਰ ਵੀ ਖਰਾਬ ਕਰ ਦਿੱਤੀ। ਪੰਜਾਬ ਵਿੱਚ ਮੁੰਡਿਆਂ ਦੇ ਮੁਕਾਬਲੇ ਧੀਆਂ ਦੀ ਗਿਣਤੀ 1000 ਦੇ ਮੁਕਾਬਲੇ 895 ਹੈ, ਜਦ ਕਿ ਭਾਰਤ ਪੱਧਰ 'ਤੇ ਇਹ 940 ਹੈ। ਹੁਣ ਤਾਂ ਹਾਲ ਇਹ ਹੈ ਕਿ ਜਿਨ੍ਹਾਂ ਦੇ ਪਹਿਲਾ ਮੁੰਡਾ ਹੋ ਜਾਂਦਾ, ਉਹਨਾਂ ਦੇ ਦੂਜਾ ਕੋਈ ਵੀ ਨਿਆਣਾ ਨਹੀਂ ਹੁੰਦਾ। ਉਹ ਕਹਿੰਦੇ ਨੇ ਕਿ ਸਾਡਾ ਤਾਂ ਟੱਬਰ ਪੂਰਾ ਹੋ ਗਿਆ। ਹੁਣ ਅਜਿਹੇ ਪਰਿਵਾਰਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ ਜਿਨ੍ਹਾਂ ਕੋਲ ਸਿਰਫ ਇੱਕ ਮੁੰਡਾ ਹੈ। ਹੁਣ ਕੋਈ ਵਿਰਲਾ ਹੀ ਟੱਬਰ ਹੋਵੇਗਾ ਜਿਸ ਦੇ ਦੋ ਮੁੰਡੇ ਜਾਂ ਦੋ ਕੁੜੀਆਂ ਹੋਣਗੀਆਂ। ਇਸ ਤਰ੍ਹਾਂ ਚਾਚੇ, ਤਾਏ ਤੇ ਭੂਆ ਮਾਸੀ ਦੇ ਸਭ ਰਿਸ਼ਤੇ ਖਤਮ ਹੋ ਰਹੇ ਨੇ। ਅਸਲ 'ਚ ਗੱਲ ਇੱਦਾਂ ਹੈ ਕਿ ਜਿਉਂ ਹੀ ਸਰਕਾਰ ਨੇ ਪਰਿਵਾਰ ਯੋਜਨਾਬੰਦੀ ਦਾ ਐਲਾਨ ਕੀਤਾ ਤਾਂ ਅਲਟਰਾਸਾਊਂਡ ਮਸ਼ੀਨਾਂ ਦਾ ਹੜ੍ਹ ਆ ਗਿਆ ਤੇ ਲੋਕਾਂ ਨੇ ਲੱਖਾਂ ਧੀਆਂ ਦਾ ਕਤਲੇਆਮ ਕੀਤਾ। ਇਤਿਹਾਸ ਵਿੱਚ ਸਿੱਖ ਦਾ ਲਿਖਾਰੀ ਸੰਗਤ ਸਿੰਘ ਆਪਣੀ ਕਿਤਾਬ ਦੇ ਵਿੱਚ ਲਿਖਦਾ ਹੈ ਕਿ ਪਰਿਵਾਰ ਯੋਜਨਾਬੰਦੀ ਅਸਲ ਵਿੱਚ ਇੰਦਰਾ ਗਾਂਧੀ ਦੀ ਸਿੱਖਾਂ ਦੀ ਨਸਲਕੁਸ਼ੀ ਕਰਨ ਦੀ ਯੋਜਨਾ ਦਾ ਬਹੁਤ ਵੱਡਾ ਹਿੱਸਾ ਸੀ।
ਇਹ ਸਾਰੀ ਕਹਾਣੀ ਦੀਆਂ ਪਰਤਾਂ ਬਹੁਤ ਡੂੰਘੀਆਂ ਨੇ। ਆਜ਼ਾਦੀ ਤੋਂ ਪਹਿਲਾਂ ਸਿੱਖਾਂ ਦੀਆਂ ਇਸ ਦੇਸ਼ ਲਈ ਕੀਤੀਆਂ 90% ਕੁਰਬਾਨੀਆਂ ਨੂੰ ਵੇਖਦੇ ਹੋਏ ਜਵਾਹਰ ਲਾਲ ਨਹਿਰੂ ਨੇ ਸਿੱਖਾਂ ਨਾਲ ਕੌਲ ਕੀਤਾ ਸੀ ਕਿ ਸਿੱਖਾਂ ਨੂੰ ਉੱਤਰੀ ਭਾਰਤ ਵਿੱਚ ਇੱਕ ਅਜਿਹਾ ਆਜ਼ਾਦ ਖਿੱਤਾ ਦਿੱਤਾ ਜਾਵੇਗਾ ਜਿੱਥੇ ਉਹ ਆਜ਼ਾਦੀ ਦਾ ਨਿੱਘ ਮਾਣ ਸਕਣਗੇ। ਪਰ ਆਜ਼ਾਦੀ ਮਿਲਦਿਆਂ ਹੀ ਜਵਾਹਰ ਲਾਲ ਨਹਿਰੂ ਇਹਨਾਂ ਸਾਰੀਆਂ ਗੱਲਾਂ ਤੋਂ ਮੁੱਕਰ ਗਿਆ ਤੇ ਕਹਿਣ ਲੱਗਾ ਕਿ ਰਾਤ ਗਈ ਤੇ ਬਾਤ ਗਈ। ਉਲਟਾ ਨਹਿਰੂ ਸਰਕਾਰ ਨੇ ਡਿਪਟੀ ਕਮਿਸ਼ਨਰਾਂ ਨੂੰ ਚਿੱਠੀ ਜਾਰੀ ਕਰ ਦਿੱਤੀ ਕਿ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹਨ ਤੇ ਇਹਨਾਂ ਨਾਲ ਸਖਤੀ ਨਾਲ ਨਿਬੜਿਆ ਜਾਵੇ। ਉਦੋਂ ਹੀ ਪਤਾ ਲੱਗ ਗਿਆ ਸੀ ਕਿ ਪੰਜਾਬ ਵਿੱਚ ਸਿੱਖਾਂ ਦੇ ਬਹੁਤ ਹੀ ਕੈੜੇ ਦਿਨ ਸ਼ੁਰੂ ਹੋ ਗਏ ਨੇ। ਇਸੇ ਨੀਤੀ ਤਹਿਤ ਸਭ ਤੋਂ ਪਹਿਲਾਂ ਹਰੇ ਇਨਕਲਾਬ ਦਾ ਬਿਗਲ ਵਜਾ ਕੇ ਪੰਜਾਬ ਦੀ ਮਿੱਟੀ, ਪਾਣੀ ਤੇ ਹਵਾ ਨੂੰ ਜ਼ਹਿਰ ਨਾਲ ਭਰ ਦਿੱਤਾ ਗਿਆ। ਮਾਲਵੇ ਵਿੱਚ ਨਰਮੇ ਤੇ ਜ਼ਹਿਰਾਂ ਦੇ ਛਿੜਕਾਅ ਦਾ ਇਹ ਨਤੀਜਾ ਨਿਕਲਿਆ ਕਿ ਵੱਡੇ ਪੱਧਰ 'ਤੇ ਅਜਿਹੇ ਮਾਮਲੇ ਸਾਹਮਣੇ ਆਏ ਹਨ ਕਿ ਜ਼ਹਿਰਾਂ ਦੇ ਛਿੜਕਾਅ ਨਾਲ ਮਾਵਾਂ 'ਚ ਅੰਡੇ ਬਣਨੇ ਬੰਦ ਹੋ ਗਏ ਨੇ, ਜਿਸ ਕਰਕੇ ਉਹ ਬੱਚੇ ਜੰਮਣ ਦੇ ਕਾਬਲ ਨਹੀਂ ਰਹੀਆਂ। ਪੰਜਾਬ ਇਸ ਸਮੇਂ ਜਿਹੜੀ ਖੇਤੀ ਕਰ ਰਿਹਾ ਹੈ ਉਹ ਮੌਤ ਦੀ ਖੇਤੀ ਹੈ, ਜਿਹੜੀ ਕਿ ਹਰੇ ਇਨਕਲਾਬ ਦੇ ਨਾਂ 'ਤੇ ਸ਼ੁਰੂ ਕੀਤੀ ਗਈ ਸੀ। ਇਸੇ ਨੀਤੀ ਦੇ ਅਗਲੇ ਪੜਾਅ 'ਚ ਪੰਜਾਬ 'ਚ ਵੱਡੇ ਪੱਧਰ 'ਤੇ ਕਾਰਖਾਨੇ ਲਾਏ ਗਏ। ਬਠਿੰਡੇ ਦੇ ਥਰਮਲ ਪਲਾਂਟ ਨੇ ਅਜਿਹੀ ਤਬਾਹੀ ਮਚਾਈ ਕਿ ਹੁਣ ਬਠਿੰਡੇ ਤੋਂ ਬੀਕਾਨੇਰ ਨੂੰ ਕੈਂਸਰ ਗੱਡੀ ਚੱਲਦੀ ਹੈ। ਹੁਣ ਮਾਲਵੇ 'ਚ ਬਚੀ ਖੁਚੀ ਕਸਰ ਤੇਲ ਸੋਧ ਕਾਰਖਾਨਾ ਲਾ ਕੇ ਕੀਤੀ ਗਈ ਹੈ। ਇਸ 'ਚੋਂ ਨਿਕਲਦੀਆਂ ਜ਼ਹਿਰੀਲੀਆਂ ਗੈਸਾਂ ਤੇ ਪਾਣੀ ਮਾਲਵੇ ਦੀ ਤਬਾਹੀ ਦੀ ਗਾਥਾ ਲਿਖ ਰਿਹਾ। ਲੋਕ ਹੱਕਾਂ ਲਈ ਆਵਾਜ਼ ਬੁਲੰਦ ਕਰਨ ਵਾਲੇ ਡਾਕਟਰ ਅਮਰ ਸਿੰਘ ਆਜ਼ਾਦ ਨੇ ਕਈ ਸਾਲ ਪਹਿਲਾਂ ਇੱਕ ਲੇਖ ਲਿਖਿਆ ਸੀ, ਜਿਸ ਦਾ ਨਾਂ ਸੀ ਪੰਜਾਬ ਇੱਕ ਮਰ ਰਹੀ ਸੱਭਿਅਤਾ। ਉਹਨਾਂ ਲਿਖਿਆ ਸੀ ਕਿ ਕੋਲੇ ਤੋਂ ਬਿਜਲੀ ਤਬਾਹੀ ਨੂੰ ਸੱਦਾ ਹੈ। ਇਸ ਨਾਲ ਪਾਣੀ ਵਿੱਚ ਖਤਰਨਾਕ ਯੂਰੇਨੀਅਮ ਪੈਦਾ ਹੁੰਦਾ, ਜੋ ਜਾਨਲੇਵਾ ਬਿਮਾਰੀਆਂ ਦਾ ਕਾਰਨ ਬਣਦਾ। ਪਰ ਹੁਣ ਬਠਿੰਡੇ ਤੋਂ ਬਾਅਦ ਰਾਜਪੁਰੇ ਨੇੜੇ ਕੋਲੇ ਵਾਲਾ ਥਰਮਲ ਪਲਾਂਟ ਲਗਾ ਕੇ ਪੁਆਧ ਦੀ ਤਬਾਹੀ ਦਾ ਪਰਵਾਨਾ ਲਿਖਿਆ ਜਾ ਰਿਹਾ ਹੈ। ਥੋੜ੍ਹਾ ਸਮਾਂ ਪਹਿਲਾਂ ਜੀਰੇ ਨੇੜੇ ਸ਼ਰਾਬ ਫੈਕਟਰੀ ਵਾਲਾ ਮੁੱਦਾ ਬਹੁਤ ਚਰਚਾ ਵਿੱਚ ਰਿਹਾ। ਇਸ ਫੈਕਟਰੀ ਕਰਕੇ ਆਲੇ ਦੁਆਲੇ ਦੇ ਪਿੰਡਾਂ ਦਾ ਪਾਣੀ ਪਲੀਤ ਹੋ ਗਿਆ ਤੇ ਲੋਕ ਕੈਂਸਰ, ਪੀਲੀਏ ਵਰਗੇ ਰੋਗਾਂ ਦੇ ਸ਼ਿਕਾਰ ਹੋ ਗਏ। ਇਸ ਤਰ੍ਹਾਂ ਸ਼ੰਭੂ ਨੇੜੇ ਸ਼ਰਾਬ ਫੈਕਟਰੀ ਲਾਈ ਗਈ, ਜੋ ਕਿ ਪਾਣੀ ਨੂੰ ਪਲੀਤ ਕਰ ਰਹੀ ਹੈ। ਬਹੁਤ ਛੇਤੀ ਇੱਥੇ ਵੀ ਜੀਰੇ ਵਾਲੇ ਹਾਲਤ ਬਣ ਜਾਣਗੇ। ਇਹ ਫੈਕਟਰੀ ਲੱਗਣ ਤੋਂ ਪਹਿਲਾਂ ਡਾਕਟਰ ਅਮਰ ਸਿੰਘ ਆਜ਼ਾਦ ਨੇ ਪਿੰਡ ਵਾਸੀਆਂ ਨੂੰ ਕਿਹਾ ਸੀ ਕਿ ਇਹ ਫੈਕਟਰੀ ਤੁਹਾਡੇ ਪਾਣੀ ਨੂੰ ਤਬਾਹ ਕਰ ਦੇਵੇਗੀ ਤੇ ਆਉਣ ਵਾਲੀਆਂ ਨਸਲਾਂ ਨਿਆਣੇ ਜੰਮਣ ਦੇ ਕਾਬਲ ਨਹੀਂ ਰਹਿਣਗੀਆਂ। ਪਰ ਲੋਕਾਂ ਨੇ ਪੈਸੇ ਦੇ ਲਾਲਚ 'ਚ ਆ ਕੇ ਆਪਣੀਆਂ ਜ਼ਮੀਨਾਂ ਵੇਚ ਦਿੱਤੀਆਂ ਤੇ ਆਪਣੀਆਂ ਆਉਣ ਵਾਲੀਆਂ ਨਸਲਾਂ ਦੀ ਮੌਤ ਦੇ ਪਰਵਾਨੇ 'ਤੇ ਦਸਤਖਤ ਕਰ ਦਿੱਤੇ। ਰਾਜਸਥਾਨ 'ਚ ਹਜ਼ਾਰਾਂ ਮੀਲ ਧਰਤੀ ਬਰਾਨੀ ਪਈ ਹੈ, ਜਾ ਕੇ ਵੇਖੋ ਉੱਥੇ ਕਿੰਨੀਆਂ ਫੈਕਟਰੀਆਂ ਲੱਗੀਆਂ।
ਰਾਜਸਥਾਨ ਦਾ ਰਕਬਾ ਵੀ ਪੰਜਾਬ ਤੋਂ 5 ਗੁਣਾ ਵੱਡਾ ਤੇ ਆਬਾਦੀ ਵੀ। ਹਰ ਜਾਨਦਾਰ ਬੂਟੇ ਤੇ ਜਾਨਵਰ ਦੇ ਜੀਵਨ ਦੇ ਦੋ ਨਿਸ਼ਾਨੇ ਨੇ, ਖੁਰਾਕ ਹਾਸਲ ਕਰਨਾ ਤੇ ਆਪਣੀ ਅੰਸ਼ ਅੱਗੇ ਵਧਾਉਣਾ। ਪੰਜਾਬੀ ਕੁਦਰਤ ਦੇ ਕਾਨੂੰਨ ਦੀ ਉਲੰਘਣਾ ਕਰਕੇ ਆਪਣਾ ਘਾਣ ਆਪ ਕਰ ਰਹੇ ਨੇ। ਕੌਮ ਹੋਵੇ ਜਾਂ ਬੰਦੇ, ਉਹੀ ਕਾਮਯਾਬ ਹੁੰਦੇ ਨੇ ਜੋ ਸੰਘਰਸ਼ ਵਿੱਚ ਰਹਿੰਦੇ ਨੇ। ਅਬਦਾਲੀ ਨੇ ਵੱਡੇ ਘੱਲੂਘਾਰੇ ਵਿੱਚ ਅੱਧੀ ਕੌਮ ਖਤਮ ਕਰ ਦਿੱਤੀ ਸੀ, ਪਰ ਉਸ ਬਚੀ ਹੋਈ ਅੱਧੀ ਕੌਮ ਨੇ 8 ਮਹੀਨੇ ਬਾਅਦ ਪਿੱਪਲੀ ਸਾਹਿਬ ਦੀ ਜੰਗ ਵਿੱਚ ਅਬਦਾਲੀ ਦੀ ਫੌਜ ਦਾ ਉਹ ਵਡਾਂਗਾ ਕੀਤਾ ਕਿ ਅੰਮ੍ਰਿਤਸਰ ਤੋਂ ਲਾਹੌਰ ਤੱਕ ਪਠਾਣਾਂ ਦੀਆਂ ਲਾਸ਼ਾਂ ਦੇ ਢੇਰ ਲਾ ਦਿੱਤੇ ਸਨ। ਅੱਜ ਦਾ ਇਹ ਵੀ ਇੱਕ ਸੱਚ ਹੈ ਕਿ ਐਸ਼ ਪ੍ਰਸਤੀ ਨੇ ਪੰਜਾਬੀਆਂ ਦੇ ਹੱਡ ਗਾਲ ਦਿੱਤੇ ਨੇ। ਇਹ ਕਿਹਾ ਜਾਂਦਾ ਕਿ ਬਹੁਤੇ ਨਿਆਣੇ ਹੋਣ ਨਾਲ ਗਰੀਬੀ ਆਉਂਦੀ ਹੈ, ਪਰ ਸੱਚਾਈ ਇਹ ਹੈ ਕਿ ਸਭ ਤੋਂ ਵੱਡੀ ਅਮੀਰੀ ਹੁੰਦੀ ਹੈ ਕਿ ਕਿਸੇ ਬੰਦੇ ਦਾ ਸਿਹਤਮੰਦ ਹੋਣਾ। ਜੇਕਰ ਬੰਦਾ ਸਭ ਕੁਝ ਹੁੰਦੇ ਹੋਏ ਹਸਪਤਾਲ ਵਿੱਚ ਪਿਆ ਹੈ ਤਾਂ ਉਸ ਦੀ ਅਮੀਰੀ ਕਿਹੜੇ ਕੰਮ? ਪੰਜਾਬੀ ਹੁਣ ਸਰੀਰ ਕੰਮ ਕਰਨਾ ਛੱਡ ਗਏ ਨੇ, ਇਸ ਕਰਕੇ ਸਭ ਤੋਂ ਵੱਧ ਸ਼ੂਗਰ, ਬਲੱਡ ਪ੍ਰੈਸ਼ਰ, ਦਿਲ ਦੇ ਦੌਰੇ ਇਹਨਾਂ ਨੂੰ ਪੈ ਰਹੇ ਨੇ। ਅੱਜ ਤੋਂ 40 ਸਾਲ ਪਹਿਲਾਂ ਜਦੋਂ ਪੰਜਾਬੀਆਂ ਦੇ 5 ਜਾਂ 6 ਨਿਆਣੇ ਹੁੰਦੇ ਸੀ, ਕਿੰਨੇ ਪੰਜਾਬੀਆਂ ਨੂੰ ਸ਼ੂਗਰ ਜਾਂ ਬਲੱਡ ਪ੍ਰੈਸ਼ਰ ਹੁੰਦਾ ਸੀ? ਬੰਦਾ ਸੰਘਰਸ਼ ਕਰਨ ਵਾਸਤੇ ਤੇ ਜੱਦੋ-ਜਹਿਦ ਕਰਨ ਵਾਸਤੇ ਬਣਿਆ, ਜਦ ਕਿ ਲੋਕ ਇੱਕੋ ਇੱਕ ਨਿਆਣਾ ਜੰਮ ਕੇ ਬਸ ਸਾਰਾ ਦਿਨ ਇਹ ਸੋਚਦੇ ਰਹਿੰਦੇ ਨੇ ਕਿ ਇਸ ਨੂੰ ਆਹ ਨਾ ਹੋ ਜੇ, ਇਸ ਨੂੰ ਉਹ ਨਾ ਹੋ ਜੇ। ਇਸ ਕਰਕੇ ਉਹ ਸਰੀਰ ਤੌਰ 'ਤੇ ਸਭ ਤੋਂ ਮਾੜਾ ਬਣ ਜਾਂਦਾ। ਪੰਜਾਬ ਦੀ ਅਗਲੀ ਨਸਲ ਹੁਣ ਕੋਈ ਵੀ ਜੰਗ ਲੜਨ ਦੇ ਕਾਬਲ ਨਹੀਂ ਰਹੀ। ਅਫਗਾਨਾਂ ਨੇ ਦੁਨੀਆ ਦੀਆਂ ਸਭ ਤੋਂ ਵੱਡੀਆਂ ਤਾਕਤਾਂ ਨੂੰ ਜੰਗ ਦੇ ਵਿੱਚ ਹਰਾਇਆ, ਜਿਹਦੇ ਵਿੱਚ ਰੂਸ, ਅਮਰੀਕਾ ਤੇ ਉਸ ਦੇ ਨਾਲ ਦੇ ਨਾਟੋ ਦੇਸ਼ ਸ਼ਾਮਲ ਨੇ। ਜਦ ਕਿ ਇਹ ਤਾਕਤਾਂ ਤਕਨੀਕੀ ਸਾਧਨਾਂ ਦੇ ਪੱਖੋਂ ਦੁਨੀਆ ਦੀਆਂ ਸਭ ਤੋਂ ਵੱਡੀਆਂ ਤਾਕਤਾਂ ਨੇ, ਪਰ ਅਫਗਾਨਿਸਤਾਨ 'ਚ ਨਾ ਪੰਜਾਬ ਵਰਗੀਆਂ ਕੋਠੀਆਂ ਨੇ ਤੇ ਨਾ ਕਾਰਾਂ। ਜਿਹੜੀ ਚੀਜ਼ ਉਹਨਾਂ ਦੇ ਘਰ ਸਭ ਤੋਂ ਵੱਧ ਹੁੰਦੀ ਹੈ, ਉਹ ਨੇ ਨਿਆਣੇ, ਜਿਹੜੇ ਕਿ 7-8 ਤੱਕ ਹੁੰਦੇ ਨੇ। ਅਫਗਾਨਾਂ ਨੂੰ ਲੋਕ ਪਛੜੇ ਹੋਏ, ਅਨਪੜ੍ਹ ਤੇ ਹੋਰ ਪਤਾ ਨਹੀਂ ਕੀ ਕੀ ਕਹਿੰਦੇ ਨੇ, ਪਰ ਮੰਗਲ ਗ੍ਰਹਿ ਤੱਕ ਰਾਕਟ ਭੇਜਣ ਵਾਲੇ ਅਮਰੀਕਾ ਨੂੰ ਅਨਪੜ੍ਹ ਜੰਗਲੀ ਪਠਾਣਾਂ ਨੇ ਅਫਗਾਨਿਸਤਾਨ ਦੀ ਬੰਜਰ ਧਰਤੀ 'ਤੇ ਹੀ ਚੰਨ ਤੇ ਤਾਰੇ ਵਿਖਾ ਦਿੱਤੇ। ਕੋਈ ਦੂਰਬੀਨ ਲਾਉਣ ਦੀ ਲੋੜ ਨਹੀਂ ਪਈ। ਤਰੱਕੀਸ਼ੀਲ ਕੌਮਾਂ ਹਮੇਸ਼ਾ ਪੈਦਾਵਾਰ ਦੇ ਸਾਧਨ ਪੈਦਾ ਕਰਦੀਆਂ ਨੇ, ਜਿਵੇਂ ਜ਼ਮੀਨਾਂ ਖਰੀਦਣੀਆਂ, ਮਾਲ ਡੰਗਰ, ਪੰਛੀ ਪਾਲਦੀਆਂ ਤੇ ਬੱਚੇ ਪੈਦਾ ਕਰਦੀਆਂ। ਜਿਨ੍ਹਾਂ ਕੌਮਾਂ ਨੇ ਗਰਕ ਜਾਣਾ ਹੁੰਦਾ, ਉਹ ਐਸ਼ ਪ੍ਰਸਤੀ ਕਰਦੀਆਂ। ਪ੍ਰਸਿੱਧ ਹਮਲਾਵਰ ਚੰਗੇਜ਼ ਖਾਨ ਦਾ ਇੱਕ ਜਰਨੈਲ ਇੱਕ ਇਲਾਕਾ ਫਤਿਹ ਕਰਕੇ 2 ਸਾਲਾਂ ਵਿੱਚ ਰਿਹਾਇਸ਼ ਲਈ ਬਹੁਤ ਵੱਡਾ ਮਹਿਲ ਬਣਾ ਲੈਂਦਾ। ਜਦੋਂ ਖਾਨ ਨੂੰ ਪਤਾ ਲੱਗਾ ਤਾਂ ਉਸਨੇ ਜਰਨੈਲ ਤੋਂ ਸਾਰੀਆਂ ਤਾਕਤਾਂ ਖੋਹ ਲਈਆਂ ਤੇ ਕਿਹਾ ਕਿ ਤੂੰ ਮੇਰੇ ਕੰਮ ਦਾ ਨਹੀਂ ਰਿਹਾ। ਜਿੱਥੇ ਜੱਦੋ-ਜਹਿਦ ਖਤਮ ਹੋ ਗਈ ਤੇ ਐਸ਼ ਆ ਗਈ, ਸਮਝੋ ਕਿ ਉਹ ਗਰਕ ਗਿਆ। ਪੰਜਾਬ ਵਿੱਚ ਬਹੁਤ ਹੀ ਖਤਰਨਾਕ ਸਾਜ਼ਿਸ਼ ਤਹਿਤ ਬਾਹਰ ਦੀ ਆਬਾਦੀ ਵਾੜ ਕੇ ਪੰਜਾਬੀਆਂ ਨੂੰ ਘੱਟ ਗਿਣਤੀ ਕੀਤਾ ਜਾ ਰਿਹਾ। ਪੰਜਾਬੀ ਬੰਦਾ ਹਿਮਾਚਲ ਪ੍ਰਦੇਸ਼ ਵਿੱਚ 1 ਇੰਚ ਵੀ ਜਗ੍ਹਾ ਨਹੀਂ ਲੈ ਸਕਦਾ, ਪਰ ਕਮਾਲ ਦੇਖੋ, ਹਿਮਾਚਲ ਦਾ ਕੋਈ ਵੀ ਬੰਦਾ 1 ਘੰਟੇ ਵਿੱਚ ਜ਼ਮੀਨ ਦਾ ਮਾਲਕ ਬਣ ਸਕਦਾ।
ਇਸ ਤੋਂ ਪਹਿਲਾਂ ਬਹੁਤ ਵੱਡੀ ਸਾਜ਼ਿਸ਼ ਨਾਲ ਪੰਜਾਬ ਦੇ ਪਿੰਡ ਉਜਾੜ ਕੇ ਵਸਾਇਆ ਚੰਡੀਗੜ੍ਹ ਵੀ ਇਸੇ ਤਰ੍ਹਾਂ ਪੰਜਾਬ ਦੇ ਹੱਥੋਂ ਖੋਹਿਆ ਗਿਆ। ਚੰਡੀਗੜ੍ਹ ਵਿੱਚ ਪਿਛਲੀ ਮਰਦਮਸ਼ੁਮਾਰੀ ਵਿੱਚ 86% ਬੰਦਿਆਂ ਨੇ ਆਪਣੀ ਮਾਂ ਬੋਲੀ ਹਿੰਦੀ ਲਿਖਵਾਈ। ਜਦੋਂ ਚੰਡੀਗੜ੍ਹ ਬਣਾਇਆ ਗਿਆ ਸੀ ਤਾਂ ਇਸ ਗੱਲ ਦਾ ਹੁਣ ਤੱਕ ਰੌਲਾ ਪੈਂਦਾ ਰਿਹਾ ਕਿ ਪੁਆਧ ਦੇ 28 ਪਿੰਡ ਉਜਾੜ ਕੇ ਵਸਾਇਆ ਗਿਆ, ਪਰ ਹੁਣ ਪੁਆਧ ਦੇ ਲੋਕ ਆਪ ਆਪਣੇ ਇਲਾਕੇ ਨੂੰ ਉਜਾੜ ਰਹੇ ਨੇ। ਅਸਲ ਵਿੱਚ ਪੰਜਾਬ ਤੋਂ ਬਾਹਰਲਿਆਂ ਨੂੰ ਜ਼ਮੀਨਾਂ ਦੇ ਕੇ ਤੇ ਵੋਟਾਂ ਬਣਵਾ ਕੇ ਪੰਜਾਬ ਦੇ ਲੋਕ ਪੰਜਾਬ ਦੇ ਗਲ 'ਚ ਪਾਉਣ ਲਈ ਮੋਟੇ ਰੱਸੇ ਵੱਟ ਰਹੇ ਨੇ, ਜਿਨ੍ਹਾਂ ਦੇ ਆਉਣ ਵਾਲੇ ਸਮੇਂ 'ਚ ਬਹੁਤ ਹੀ ਖਤਰਨਾਕ ਨਤੀਜੇ ਨਿਕਲਣਗੇ। ਪੰਜਾਬ ਵਿੱਚ ਕੋਈ ਵੀ ਕੰਮ ਕਰਨ ਲਈ ਆਵੇ ਜਾਵੇ, ਇਸ ਗੱਲ 'ਤੇ ਕਿਸੇ ਨੂੰ ਕੋਈ ਵੀ ਇਤਰਾਜ਼ ਨਹੀਂ ਹੋ ਸਕਦਾ, ਪਰ ਪੰਜਾਬ ਦੇ ਵਿੱਚ ਜ਼ਮੀਨ ਖਰੀਦਣਾ ਤੇ ਵੋਟ ਪਾਉਣਾ ਇਹ ਬਹੁਤ ਵੱਡੀ ਸਾਜ਼ਿਸ਼ ਦਾ ਹਿੱਸਾ ਹੈ। ਇਕੱਲਾ ਹਿਮਾਚਲ ਹੀ ਨਹੀਂ, ਸਗੋਂ ਗੁਜਰਾਤ, ਉੱਤਰਾਖੰਡ, ਰਾਜਸਥਾਨ ਤੇ ਹੋਰ ਕਿੰਨੇ ਹੀ ਰਾਜਾਂ ਨੇ ਕਾਨੂੰਨ ਪਾਸ ਕੀਤਾ ਹੈ ਕਿ ਕੋਈ ਵੀ ਉੱਥੇ ਜ਼ਮੀਨ ਨਹੀਂ ਖਰੀਦ ਸਕਦਾ। ਅਸਲ ਵਿੱਚ ਪੰਜਾਬ ਵਿੱਚ ਜ਼ਮੀਨ ਮਹਿੰਗੀ ਕਰਨ ਪਿੱਛੇ ਵੀ ਬਹੁਤ ਵੱਡੀ ਚਾਲ ਹੈ। ਬਾਹਰਲੀਆਂ ਕੰਪਨੀਆਂ ਜ਼ਮੀਨਾਂ ਖਰੀਦ ਕੇ ਪੰਜਾਬ ਵਿੱਚੋਂ ਪੰਜਾਬੀਆਂ ਦਾ ਸਫਾਇਆ ਕਰ ਰਹੀਆਂ ਨੇ। ਲੋਕ ਲਾਲਚ ਵਿੱਚ ਅੰਨ੍ਹੇ ਹੋ ਕੇ ਪੰਜਾਬ ਨੂੰ ਖਤਮ ਕਰਨ ਲੱਗੇ ਹੋਏ ਨੇ। ਜਦੋਂ ਸ਼ਿਵ ਸੈਨਾ ਬਾਲ ਠਾਕਰੇ ਮਹਾਰਾਸ਼ਟਰ ਵਿੱਚ ਪ੍ਰਵਾਸੀਆਂ ਦੇ ਖਿਲਾਫ ਮੋਰਚਾ ਖੋਲ੍ਹਦੀ ਹੈ ਤਾਂ ਕੋਈ ਨਹੀਂ ਕਹਿੰਦਾ ਕਿ ਉਹ ਦੇਸ਼ ਨੂੰ ਤੋੜਨ ਦੀ ਗੱਲ ਕਰ ਰਹੇ ਨੇ। ਉਹਨਾਂ ਦਾ ਦਾਅਵਾ ਹੈ ਕਿ ਮਹਾਰਾਸ਼ਟਰ ਸਿਰਫ ਮਰਾਠਿਆਂ ਦਾ। ਜਦੋਂ ਪੰਜਾਬ ਵਿੱਚ ਇਹ ਆਵਾਜ਼ ਉੱਠਦੀ ਹੈ ਤਾਂ ਪੂਰੇ ਦੇਸ਼ ਵਿੱਚ ਪ੍ਰਚਾਰਿਆ ਜਾਂਦਾ ਕਿ ਸਿੱਖ ਅੱਤਵਾਦੀ ਨੇ। ਸਰਕਾਰ ਭਾਵੇਂ ਕੋਈ ਵੀ ਹੋਵੇ, ਸਭ ਨੇ ਪੰਜਾਬ ਦੀ ਬੇੜੀ ਵਿੱਚ ਵੱਟੇ ਪਾਏ। ਕਿਸੇ ਨੇ ਵੀ ਇਹ ਆਵਾਜ਼ ਨਹੀਂ ਚੁੱਕੀ ਕਿ ਪੰਜਾਬ ਵਿੱਚ ਗੈਰ ਪੰਜਾਬੀਆਂ ਦੀਆਂ ਵੋਟਾਂ ਬਣਨਾ ਪੰਜਾਬੀ ਸੱਭਿਅਤਾ 'ਤੇ ਹਮਲਾ ਹੈ। ਜੇ ਪੰਜਾਬ ਵਿੱਚ ਕੋਈ ਵੀ ਜ਼ਮੀਨ ਖਰੀਦ ਸਕਦਾ ਤਾਂ ਫਿਰ ਰਾਜਾਂ ਦੇ ਬਣਨ ਦਾ ਕੀ ਮਤਲਬ ਹੈ? ਰਾਜ ਬਣੇ ਇਸ ਕਰਕੇ ਸਨ ਕਿ ਹਰੇਕ ਰਾਜ ਨੂੰ ਉਸਦੀ ਬੋਲੀ, ਸੱਭਿਅਤਾ ਦੀ ਤਰੱਕੀ ਕਰਨ ਦਾ ਮੌਕਾ ਮਿਲੇ। ਝਾਰਖੰਡ ਦੇ ਬਹੁਤ ਸਾਰੇ ਕਬਾਇਲੀ ਇਲਾਕਿਆਂ ਵਿੱਚ ਝਾਰਖੰਡ ਦੇ ਲੋਕ ਜ਼ਮੀਨ ਨਹੀਂ ਖਰੀਦ ਸਕਦੇ ਤਾਂ ਜੋ ਉਹਨਾਂ ਦੀ ਵੰਨ ਸੁਵੰਨਤਾ ਨੂੰ ਕੋਈ ਨੁਕਸਾਨ ਨਾ ਪੁੱਜੇ। ਯੂਪੀ ਬਿਹਾਰ ਤੋਂ ਪੰਜਾਬ ਪੁੱਜਣ ਵਿੱਚ 24 ਘੰਟੇ ਲੱਗਦੇ ਨੇ, ਪਰ ਪੰਜਾਬ ਵਿੱਚ ਜ਼ਮੀਨ ਦਾ ਮਾਲਕ ਬਣਨ ਵਿੱਚ ਸਿਰਫ 3 ਘੰਟੇ ਲੱਗਦੇ ਨੇ। ਜਿਹੜੇ ਕਹਿੰਦੇ ਨੇ ਕਿ ਪੰਜਾਬੀ ਵੀ ਬਹੁਤ ਸਾਰੇ ਰਾਜਾਂ ਵਿੱਚ ਜ਼ਮੀਨਾਂ ਦੇ ਮਾਲਕ ਨੇ, ਸ਼ਾਇਦ ਉਹ ਭੁੱਲ ਜਾਂਦੇ ਨੇ ਕਿ ਪੰਜਾਬੀ 47 ਦੇ ਉਜਾੜੇ ਤੋਂ ਬਾਅਦ ਹੀ ਦੇਸ਼ ਦੇ ਹੋਰ ਇਲਾਕਿਆਂ ਦੇ ਵਿੱਚ ਜ਼ਮੀਨਾਂ ਲੈਣ ਲਈ ਪੁੱਜੇ ਸਨ। ਸਰਕਾਰ ਨੇ ਗੁਜਰਾਤ ਦੇ ਵਿੱਚ ਪੰਜਾਬੀਆਂ ਨੂੰ ਆਪ ਜੰਗਲੀ ਧਰਤੀ 'ਤੇ ਵਸਾਇਆ ਸੀ ਤਾਂ ਜੋ ਜੰਗਲੀ ਜ਼ਮੀਨ ਪੱਧਰੀ ਕਰਕੇ ਉੱਥੇ ਖੇਤੀ ਕੀਤੀ ਜਾ ਸਕੇ। ਉੱਥੋਂ ਵੀ ਪੰਜਾਬੀ ਨੂੰ ਉਜਾੜਨ ਲਈ ਬਹੁਤ ਵੱਡੇ ਕਾਨੂੰਨ ਪਾਸ ਕੀਤੇ ਗਏ ਨੇ, ਜਿਸ ਦਾ ਕੇਸ ਅਜੇ ਤੱਕ ਸੁਪਰੀਮ ਕੋਰਟ ਵਿੱਚ ਲਟਕ ਰਿਹਾ ਹੈ। ਅਸਲ ਵਿੱਚ ਪੰਜਾਬ ਸਿੱਖ ਪਛਾਣ ਅਤੇ ਸਿੱਖ ਸੱਭਿਆਚਾਰ ਦਾ ਸਭ ਤੋਂ ਵੱਡਾ ਗੜ੍ਹ ਹੈ। ਸਮੇਂ ਦੀਆਂ ਸਰਕਾਰਾਂ, ਉਹ ਭਾਵੇਂ ਕੋਈ ਵੀ ਹੋਣ, ਇਸ ਗੜ੍ਹ ਨੂੰ ਤਬਾਹ ਕਰਨਾ ਚਾਹੁੰਦੀਆਂ ਨੇ। ਪੰਜਾਬ ਇਸ ਸਮੇਂ ਬਹੁਤ ਵੱਡੇ ਸੰਕਟ ਦੇ ਰੂਬਰੂ ਹੈ। ਸਭ ਤੋਂ ਪਹਿਲਾਂ ਪੰਜਾਬ ਵਿੱਚ ਕਿਸੇ ਵੀ ਗੈਰ ਪੰਜਾਬੀ ਦੇ ਜ਼ਮੀਨ ਖਰੀਦਣ 'ਤੇ ਤੁਰੰਤ ਪਾਬੰਦੀ ਲਾਈ ਜਾਵੇ।
ਤੇ ਜਿਹੜੇ ਹਮ ਦੋ ਹਮਾਰੇ ਦੋ ਦੇ ਹਮਲੇ ਤੋਂ ਬਚ ਗਏ ਨੇ, ਉਹਨਾਂ ਨੂੰ ਦੱਸਿਆ ਜਾਵੇ ਕਿ ਤੁਹਾਡੇ ਬੱਚੇ ਸਿਰਫ ਤੁਹਾਡੇ ਬੱਚੇ ਹੀ ਨਹੀਂ, ਸਗੋਂ ਕੌਮ ਦੇ ਬੱਚੇ ਵੀ ਨੇ। ਸੋ ਤੁਹਾਨੂੰ ਆਪਣੀ ਕੌਮ ਲਈ ਬੱਚੇ ਪੈਦਾ ਕਰਨੇ ਚਾਹੀਦੇ ਨੇ। ਅਸਲ ਵਿੱਚ ਸਿੱਖਾਂ ਦਾ ਗੁਰਬਾਣੀ ਤੋਂ ਭਰੋਸਾ ਉੱਠ ਗਿਆ ਹੈ। ਗੁਰਬਾਣੀ 'ਚ ਮਹਾਰਾਜ ਨੇ ਲਿਖਿਆ ਹੈ, ਪਹਿਲੋਂ ਦੇ ਤੈਂ ਰਿਜ਼ਕ ਸੰਬਾਹਾ, ਪਿੱਛੋਂ ਦੇ ਤੈਂ ਜੰਤ ਅਪਾਹਾ। ਭਾਵ ਜੀ ਦੇ ਪੈਦਾ ਹੋਣ ਤੋਂ ਪਹਿਲਾਂ ਉਸ ਦਾ ਖਾਣਾ ਦਾਣਾ ਆ ਜਾਂਦਾ ਹੈ, ਪਰ ਸਿੱਖਾਂ ਨੂੰ ਲੱਗਦਾ ਕਿ ਉਹ ਆਪ ਹੀ ਸਭ ਕੁਝ ਕਰਨਗੇ। ਇੱਕ ਪਾਸੇ ਸਰਕਾਰਾਂ, ਦੂਜੇ ਪਾਸੇ ਪੰਜਾਬ ਦੇ ਲੋਕ ਆਪ ਵੀ ਪੰਜਾਬ ਨੂੰ ਤਬਾਹ ਕਰਨ ਲੱਗੇ ਹੋਏ ਨੇ। ਪੰਜਾਬ ਦੇ ਲੋਕਾਂ ਨੂੰ ਲੱਗਦਾ ਕਿ ਪੰਜਾਬ ਰਹੇ ਜਾਂ ਨਾ ਰਹੇ, ਪਰ ਅਸੀਂ ਤਾਂ ਸਦਾ ਇੱਥੇ ਰਹਿਣਾ ਹੈ।